ਮੰਨ ਲਓ ਕੋਈ ਆਪਣੇ ਬੰਦੇ ਨੇ ਵੀਡੀਓ ਵੇਖ ਕੇ ਲਾਉਣੀ ਚਾਹੁੰਦਾ ਸਬਜ਼ੀ ਜੀ, ਉਹਨੂੰ ਮਤਲਬ ਛੋਟੀ ਜਿਹੀ ਬਗੀਚੀ ਦੱਸੋ ਵੀ ਕਿਵੇਂ ਕਿਵੇਂ ਲਾ ਲੇ ਜੀ।
ਜਿਹੜੀ ਇੱਕ ਕਨਾਲ ਜਗ੍ਹਾ ਉਹਨੂੰ ਤਿੰਨ ਭਾਗਾਂ 'ਚ ਵੰਡ ਲਏ। ਤਿੰਨ ਭਾਗਾਂ 'ਚ ਵੰਡ ਕੇ ਇੱਕ ਵਾਰੀ ਸਰਦੀ ਵਾਲੀ ਇਹ 'ਚ ਆ ਗਈ, ਗਰਮੀ ਵਾਲੀ ਦੂਜੀ ਸਾਈਡ 'ਚ ਆ ਗਈ। ਫਿਰ ਅਗਲੀ ਵਾਰ ਨੂੰ ਉਹ ਜਿਹੜਾ ਤੀਜਾ ਪੋਰਸ਼ਨ ਆ ਉਹਦੇ 'ਚ ਚੇਂਜ ਕਰ ਦਿਓ, ਗਰਮੀ ਵਾਲੀ ਜਿੱਥੇ ਵਿਹਲਾ ਰੱਖਿਆ ਸੀ ਥਾਂ ਉੱਥੇ ਕਰ ਲਓ। ਜਦੋਂ ਤੁਸੀਂ ਚੇਂਜ ਕਰਕੇ ਲਾਉਂਗੇ, ਇੱਕ ਤਾਂ ਨਦੀਨਾਂ ਦੀ ਬਚਤ ਹੋ ਜਾਂਦੀ, ਇੱਕ ਉਹ ਸਬਜ਼ੀ ਵਧੀਆ ਹੋਊਗੀ। ਉਹਦੇ ਵਿੱਚ ਅਸੀਂ ਚਾਰ ਭਾਗਾਂ 'ਚ ਵੰਡ ਲਿਆ। ਇੱਕ ਤਾਂ ਹੋ ਗਈ ਫੁੱਲ ਵਾਲੀ, ਜਿਵੇਂ ਫੁੱਲ ਗੋਭੀ ਮੰਨ ਲਓ, ਜਾਂ ਗੰਢ ਗੋਭੀ ਆ ਗਈ, ਜਾਂ ਦੂਸਰੀਆਂ ਆ ਗਈਆਂ, ਹੋਰ ਕਈ ਚੀਜ਼ਾਂ ਜਿਹੜੀਆਂ ਫੁੱਲ ਟਾਈਪ ਆਪਾਂ ਸਬਜ਼ੀ ਬਣਾਉਂਦੇ ਹਾਂ। ਇੱਕ ਜੜ੍ਹਾਂ ਵਾਲੀ ਆ ਗਈ। ਜੜ੍ਹਾਂ ਵਾਲੀ 'ਚ ਜਿਵੇਂ ਗਾਜਰ ਆ ਗਈ, ਮੂਲੀ ਆ ਗਈ, ਸ਼ਗਮਲ ਆ ਗਿਆ, ਤੁਹਾਡੀ ਅਦਕਰ ਆ ਗਿਆ, ਦੂਜਾ ਹਲਦੀ ਆ ਗਈ, ਅਰਬੀ ਆ ਗਈ, ਆਲੂ ਆ ਗਏ। ਇਹ ਇਹ ਸਾਰੀਆਂ ਚੀਜ਼ਾਂ ਇਹ ਜੜ੍ਹਾਂ ਵਾਲੀਆਂ ਕੈਟਾਗਰੀ 'ਚ ਆ ਗਈਆਂ। ਤੀਜੀ ਫਸਲ ਜਿਹੜੀ ਸਿੱਟੇ ਵਾਲੀ ਆ ਗਈ ਜਾਂ ਫਲੀਦਾਰ ਆ ਗਈ। ਫਲੀਦਾਰ 'ਚ ਜਿਵੇਂ ਸਰ੍ਹੋਂ ਆ ਗਈ, ਮਟਰ ਆ ਗਏ, ਛੋਲੇ ਆ ਗਏ, ਇਹ ਚੀਜ਼ਾਂ ਹਾਲੋਂ ਵੀ ਥੋੜ੍ਹੀ ਜਿਹੀ ਲਾ ਕੇ ਅਤੇ ਹਾਲੋਂ ਆਪਾਂ ਜਿਵੇਂ ਬਾਥੂ ਪਾਉਂਦੇ ਹਾਂ ਸਾਗ 'ਚ, ਹਾਲੋਂ ਜੇ ਤੁਸੀਂ ਥੋੜ੍ਹੀ ਜਿਹੀ ਪੱਤੇ ਤੋੜ ਕੇ ਸਬਜ਼ੀ 'ਚ ਪਾਉਂਦੇ ਰਹਿੰਦੇ ਆ ਤਾਂ ਤੁਹਾਨੂੰ ਕਾਫੀ ਹੱਦ ਤੱਕ ਜਿਹੜੇ ਜੋੜਾਂ ਦੇ ਦਰਦ ਅਤੇ ਜਿਹੜੀ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਮੱਸਿਆ ਲੋਕਾਂ ਨੂੰ ਗੋਡੇ ਦੁਖਣ ਦੀ ਆ, ਉਹ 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 ਤੋਂ ਬਹੁਤ ਸਾਰਾ ਤੁਹਾਨੂੰ ਫਾਇਦਾ।
ਹਾਂਜੀ
ਉਹ ਆਪਾਂ ਥੋੜ੍ਹਾ ਜਿਹਾ ਥਾਂ 'ਚ ਵੀ ਲਾ ਲਈਏ ਤਾਂ ਉਹਦੇ ਸਬਜ਼ੀ 'ਚ ਆਪਾਂ ਪੱਤੇ ਤੋੜ ਕੇ ਪਾ ਸਕਦੇ ਹਾਂ। ਜਿਵੇਂ ਧਨੀਆ ਪਾਉਂਦੇ ਹਾਂ ਆਪਾਂ ਸਬਜ਼ੀ 'ਚ, ਪਾਲਕ ਪਾਉਂਦੇ ਹਾਂ, ਜਾਂ ਛੋਲਿਆਂ ਦਾ ਸਾਗ ਵੀ ਪਾ ਲੈਂਦੇ ਹਾਂ ਆਪਾਂ, ਮੇਥੀ ਵੀ ਪਾ ਲੈਂਦੇ ਹਾਂ, ਕੜ੍ਹੀ ਪੱਤਾ ਵੀ ਪਾ ਲੈਂਦੇ ਹਾਂ।
ਹਾਂਜੀ
ਐਂ ਉਹ ਆਪਾਂ ਸਬਜ਼ੀ ਦੇ ਵਿੱਚ ਹਲੋਂ ਦੇ ਪੱਤੇ ਸਾਗ ਧਰਦੇ ਹਾਂ ਤਾਂ ਜੇ ਹੋਰ ਸਬਜ਼ੀ ਬਣਾਉਂਦੇ ਹਾਂ ਉਹਦੇ 'ਚ ਵੀ ਆਪਾਂ ਪਾ ਸਕਦੇ ਹਾਂ।
ਠੀਕ ਹੈ ਜੀ। ਮੰਨ ਲਓ ਕੋਈ ਆਪਣੇ ਬੰਦੇ ਨੇ ਵੀਡੀਓ ਵੇਖ ਕੇ ਲਾਉਣੀ ਚਾਹੁੰਦਾ ਸਬਜ਼ੀ ਜੀ, ਉਹਨੂੰ ਮਤਲਬ ਛੋਟੀ ਜਿਹੀ ਬਗੀਚੀ ਦੱਸੋ ਵੀ ਕਿਵੇਂ ਕਿਵੇਂ ਲਾ ਲੇ ਜੀ।
ਜਿਹੜੀ ਇੱਕ ਕਨਾਲ ਜਗ੍ਹਾ ਉਹਨੂੰ ਤਿੰਨ ਭਾਗਾਂ 'ਚ ਵੰਡ ਲਏ। ਤਿੰਨ ਭਾਗਾਂ 'ਚ ਵੰਡ ਕੇ ਇੱਕ ਵਾਰੀ ਸਰਦੀ ਵਾਲੀ ਇਹ 'ਚ ਆ ਗਈ, ਗਰਮੀ ਵਾਲੀ ਦੂਜੀ ਸਾਈਡ 'ਚ ਆ ਗਈ। ਫਿਰ ਅਗਲੀ ਵਾਰ ਨੂੰ ਉਹ ਜਿਹੜਾ ਤੀਜਾ ਪੋਰਸ਼ਨ ਆ ਉਹਦੇ 'ਚ ਚੇਂਜ ਕਰ ਦਿਓ, ਗਰਮੀ ਵਾਲੀ ਜਿੱਥੇ ਵਿਹਲਾ ਰੱਖਿਆ ਸੀ ਥਾਂ ਉੱਥੇ ਕਰ ਲਓ। ਜਦੋਂ ਤੁਸੀਂ ਚੇਂਜ ਕਰਕੇ ਲਾਉਂਗੇ, ਇੱਕ ਤਾਂ ਨਦੀਨਾਂ ਦੀ ਬਚਤ ਹੋ ਜਾਂਦੀ, ਇੱਕ ਉਹ ਸਬਜ਼ੀ ਵਧੀਆ ਹੋਊਗੀ। ਉਹਦੇ ਵਿੱਚ ਅਸੀਂ ਚਾਰ ਭਾਗਾਂ 'ਚ ਵੰਡ ਲਿਆ।
ਇੱਕ ਤਾਂ ਹੋ ਗਈ ਫੁੱਲ ਵਾਲੀ, ਜਿਵੇਂ ਫੁੱਲ ਗੋਭੀ ਮੰਨ ਲਓ, ਜਾਂ ਗੰਢ ਗੋਭੀ ਆ ਗਈ, ਜਾਂ ਦੂਸਰੀਆਂ ਆ ਗਈਆਂ, ਹੋਰ ਕਈ ਚੀਜ਼ਾਂ ਜਿਹੜੀਆਂ ਫੁੱਲ ਟਾਈਪ ਆਪਾਂ ਸਬਜ਼ੀ ਬਣਾਉਂਦੇ ਹਾਂ। ਇੱਕ ਜੜ੍ਹਾਂ ਵਾਲੀ ਆ ਗਈ। ਜੜ੍ਹਾਂ ਵਾਲੀ 'ਚ ਜਿਵੇਂ ਗਾਜਰ ਆ ਗਈ, ਮੂਲੀ ਆ ਗਈ, ਸ਼ਗਮਲ ਆ ਗਿਆ, ਤੁਹਾਡੀ ਅਦਕਰ ਆ ਗਿਆ, ਦੂਜਾ ਹਲਦੀ ਆ ਗਈ, ਅਰਬੀ ਆ ਗਈ, ਆਲੂ ਆ ਗਏ। ਇਹ ਇਹ ਸਾਰੀਆਂ ਚੀਜ਼ਾਂ ਇਹ ਜੜ੍ਹਾਂ ਵਾਲੀਆਂ ਕੈਟਾਗਰੀ 'ਚ ਆ ਗਈਆਂ। ਤੀਜੀ ਫਸਲ ਜਿਹੜੀ ਸਿੱਟੇ ਵਾਲੀ ਆ ਗਈ ਜਾਂ ਫਲੀਦਾਰ ਆ ਗਈ। ਫਲੀਦਾਰ 'ਚ ਜਿਵੇਂ ਸਰ੍ਹੋਂ ਆ ਗਈ, ਮਟਰ ਆ ਗਏ, ਛੋਲੇ ਆ ਗਏ, ਇਹ ਚੀਜ਼ਾਂ ਹਾਲੋਂ ਵੀ ਥੋੜ੍ਹੀ ਜਿਹੀ ਲਾ ਕੇ ਅਤੇ ਹਾਲੋਂ ਆਪਾਂ ਜਿਵੇਂ ਬਾਥੂ ਪਾਉਂਦੇ ਹਾਂ ਸਾਗ 'ਚ, ਹਾਲੋਂ ਜੇ ਤੁਸੀਂ ਥੋੜ੍ਹੀ ਜਿਹੀ ਪੱਤੇ ਤੋੜ ਕੇ ਸਬਜ਼ੀ 'ਚ ਪਾਉਂਦੇ ਰਹਿੰਦੇ ਆ ਤਾਂ ਤੁਹਾਨੂੰ ਕਾਫੀ ਹੱਦ ਤੱਕ ਜਿਹੜੇ ਜੋੜਾਂ ਦੇ ਦਰਦ ਅਤੇ ਜਿਹੜੀ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਸਮੱਸਿਆ ਲੋਕਾਂ ਨੂੰ ਗੋਡੇ ਦੁਖਣ ਦੀ ਆ, ਉਹ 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 ਤੋਂ ਬਹੁਤ ਸਾਰਾ ਤੁਹਾਨੂੰ ਫਾਇਦਾ।
ਹਾਂਜੀ।
ਉਹ ਆਪਾਂ ਥੋੜ੍ਹਾ ਜਿਹਾ ਥਾਂ 'ਚ ਵੀ ਲਾ ਲਈਏ ਤਾਂ ਉਹਦੇ ਸਬਜ਼ੀ 'ਚ ਆਪਾਂ ਪੱਤੇ ਤੋੜ ਕੇ ਪਾ ਸਕਦੇ ਹਾਂ। ਜਿਵੇਂ ਧਨੀਆ ਪਾਉਂਦੇ ਹਾਂ ਆਪਾਂ ਸਬਜ਼ੀ 'ਚ, ਪਾਲਕ ਪਾਉਂਦੇ ਹਾਂ, ਜਾਂ ਛੋਲਿਆਂ ਦਾ ਸਾਗ ਵੀ ਪਾ ਲੈਂਦੇ ਹਾਂ ਆਪਾਂ, ਮੇਥੀ ਵੀ ਪਾ ਲੈਂਦੇ ਹਾਂ, ਕੜ੍ਹੀ ਪੱਤਾ ਵੀ ਪਾ ਲੈਂਦੇ ਹਾਂ।
ਹਾਂਜੀ।
ਐਂ ਉਹ ਆਪਾਂ ਸਬਜ਼ੀ ਦੇ ਵਿੱਚ ਹਲੋਂ ਦੇ ਪੱਤੇ ਸਾਗ ਧਰਦੇ ਹਾਂ ਤਾਂ ਜੇ ਹੋਰ ਸਬਜ਼ੀ ਬਣਾਉਂਦੇ ਹਾਂ ਉਹਦੇ 'ਚ ਵੀ ਆਪਾਂ ਪਾ ਸਕਦੇ।
ਠੀਕ ਹੈ ਜੀ।
ਹਾਂ।